ਪਿੰਡ ਅੱਟਾ ਵਿਖੇ ਐਨਆਰਆਈ ਜੌਹਲ ਪਰਿਵਾਰ ਵੱਲੋਂ ਲੱਖਾਂ ਰੁਪਏ ਦੀ ਲਾਗਤ ਨਾਲ ਖਿਡਾਰੀਆਂ, ਬੱਚਿਆਂ ਤੇ ਪਿੰਡ ਵਾਸੀਆਂ ਲਈ ਵਿਕਾਸ ਕਾਰਜਾਂ ਦੇ ਪ੍ਰੋਜੈਕਟ ਸ਼ੁਰੂ ਕੀਤੇ ਗਏ ਹਨ। ਇਸ ਵਿਕਾਸ ਕਾਰਜ ਦੀ ਸ਼ੁਰੂਆਤ ਅਰਦਾਸ ਕਰਨ ਉਪਰੰਤ ਪਿੰਡ ਦੀ ਸਰਪੰਚ ਬੀਬੀ ਸੋਨੀਆ ਦਾਦਰਾ ਨਾਲ ਗ੍ਰਾਮ ਪੰਚਾਇਤ, ਜੌਹਲ ਪਰਿਵਾਰ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਸੋਨੀਆ ਦਾਦਰਾ ਨੇ ਦੱਸਿਆ ਕਿ ਕੈਨੇਡਾ ਨਿਵਾਸੀ ਰਣਵੀਰ ਸਿੰਘ ਜੌਹਲ ਅਤੇ ਡਾਕਟਰ ਗੁਰਪ੍ਰੀਤ ਸਿੰਘ ਜੌਹਲ ਦੇ ਪਰਿਵਾਰ ਵੱਲੋਂ ਆਪਣੇ ਪਿਤਾ ਸਰਦਾਰ ਮਲਕੀਤ ਸਿੰਘ ਜੌਹਲ, ਪੁੱਤਰ ਸਰਦਾਰ ਉਜਾਗਰ ਸਿੰਘ ਜੌਹਲ ਨੂੰ ਸਮਰਪਿਤ ਪਿੰਡ ਵਿਖੇ ਬੱਚੇ ਅਤੇ ਖਿਡਾਰੀਆਂ ਲਈ ਬਾਸਕਟਬਾਲ, ਬੈਡਮਿੰਟਨ ਅਤੇ ਵਾਲੀਬਾਲ ਦੀ ਗਰਾਊਂਡ ਦੇ ਲਈ, ਇਸ ਤੋਂ ਇਲਾਵਾ ਓਪਨ ਏਅਰ ਜਿਮ ਦੀ ਮਸ਼ੀਨਾਂ ਅਤੇ ਪਿੰਡ ਵਾਸੀਆਂ ਦੇ ਸੈਰ ਲਈ ਸੱਤ ਫੁੱਟ ਰਸਤੇ ਤੇ ਇੰਟਰਲੋਕ ਟਾਈਲਾਂ ਲਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਲਈ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀ ਜੌਹਲ ਪਰਿਵਾਰ ਦਾ ਧੰਨਵਾਦ ਕਰਦੇ ਹਨ। ਉੱਥੇ ਦੂਜੇ ਪਾਸੇ ਸਰਦਾਰ ਕਲਵਰਨ ਸਿੰਘ, ਰਿਟਾਇਰ ਪ੍ਰਿੰਸੀਪਲ ਨੇ ਕਿਹਾ ਕਿ ਜੌਹਲ ਪਰਿਵਾਰ ਵੱਲੋਂ ਸਮੇਂ-ਸਮੇਂ ਤੇ ਪਿੰਡ ਅਤੇ ਸਕੂਲ ਦੇ ਲਈ ਵਿਕਾਸ ਲਈ ਆਪਣਾ ਸਹਿਯੋਗ ਦਿੱਤਾ ਜਾ ਰਿਹਾ ਹੈ, ਜਿਸ ਦੇ ਲਈ ਉਹ ਜੌਹਲ ਪਰਿਵਾਰ ਦਾ ਧੰਨਵਾਦ ਕਰਦੇ ਹਨ। ਇਸ ਕੰਮ 'ਚ ਰਾਜਾ ਜੌਹਲ ਕੈਨੇਡਾ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। ਇਸ ਮੌਕੇ ਬਾਬਾ ਕਮਲ ਕੁਮਾਰ, ਲਖਵੀਰ ਰਾਮ ਪੰਚ, ਸੀਮਾ ਰਾਣੀ ਪੰਚ, ਪਰਮਿੰਦਰ ਸਿੰਘ ਪੰਚ, ਜੋਤੀ ਅਭੀ ਪੰਚ, ਮੋਹਨ ਲਾਲ ਸਾਬਕਾ ਸਰਪੰਚ, ਅਮਰਜੀਤ ਸਿੰਘ ਮੱਲੀ ਪੰਚ, ਦਵਿੰਦਰ ਕੌਰ ਪੰਚ, ਬਲਜੀਤ ਸਿੰਘ ਪੰਚ, ਦਲਵੀਰ ਸਿੰਘ ਲੰਬੜਦਾਰ, ਜਸਵਿੰਦਰ ਸਿੰਘ ਲੰਬੜਦਾਰ, ਦਲਵਿੰਦਰ ਸਿੰਘ ਮੱਲੀ ਲੰਬੜਦਾਰ, ਹਰਮੇਲ ਸਿੰਘ ਮੱਲੀ, ਅਰਜਨ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਹਾਂਜੀ ਸਰ, ਦੱਸੋ।
ਅੱਜ ਕੈਨੇਡਾ ਨਿਵਾਸੀ ਜੌਹਲ ਪਰਿਵਾਰ ਵੱਲੋਂ ਜਿਵੇਂ ਪਹਿਲਾਂ ਆਪਣੇ ਬਾਪੂ ਸ਼੍ਰੀ ਉਜਾਗਰ ਸਿੰਘ ਜੌਹਲ ਹੁਣਾਂ ਦੀ ਯਾਦ ਵਿੱਚ ਅ, ਗੇਟ ਬਣਵਾਇਆ ਸੀ ਇਸ ਗਰਾਊਂਡ ਦੇ ਬਿਲਕੁਲ ਨਾਲ ਲੱਗਦਾ, ਔਰ ਉਹਨਾਂ ਨੇ ਅੱਗੇ ਅ, ਪਿੰਡ ਦੇ ਅੱਟਾ ਦੇ ਜਿਹੜੇ ਪਲੇਅਰ ਹੈਗੇ ਆ ਜਾਂ ਜਿਹੜਾ ਯੂਥ ਆ, ਨੌਜਵਾਨ ਆ, ਉਹਨਾਂ ਨੂੰ ਗੇਮਾਂ ਵਾਲੇ ਪਾਸੇ ਲਾਉਣ ਲਈ ਇੱਕ ਹੋਰ ਵਧੀਆ ਫੈਸਲਾ ਕੀਤਾ, ਜਿਹਦੇ ਵਿੱਚ ਇਸ ਮੈਦਾਨ ਦੇ ਵਿੱਚ ਦੋ ਗਰਾਊਂਡਾਂ ਜਿਹੜੀਆਂ ਕੰਕਰੀਟ ਦੀਆਂ ਪੱਕੀਆਂ, ਪੱਕਾ ਕੋਰਟ ਜਿਹਨੂੰ ਕਹਿੰਦੇ ਆ, ਬਾਸਕਟਬਾਲ ਔਰ ਬੈਡਮਿੰਟਨ, ਇਹ ਦੋਨੋਂ ਗਰਾਊਂਡਾਂ ਜਿਹੜੀਆਂ ਉਹ ਪੱਕਾ ਕੋਰਟ ਬਣਾਈਆਂ ਜਾਣਗੀਆਂ। ਔਰ ਇਸ ਤੋਂ ਇਲਾਵਾ ਇਸ ਮੈਦਾਨ ਦੇ ਵਿੱਚ ਚਾਰ ਚਫੇਰੇ ਸੱਤ ਫੁੱਟ ਚੌੜਾ ਇੰਟਰਲੋਕ ਦਾ ਜਿਹੜਾ ਉਹ ਰਸਤਾ ਉਹ ਬਣਾ ਕੇ ਔਰ ਉਹਦੇ ਵਿੱਚ ਵਿੱਚ ਓਪਨ ਏਅਰ ਜਿਮ ਦੀਆਂ ਮਸ਼ੀਨਾਂ ਲਾ ਕੇ ਸਮੁੱਚੇ ਨਗਰ ਨਿਵਾਸੀਆਂ ਨੂੰ ਇੱਕ ਤੋਹਫਾ ਦੇਣਾ ਹੈ, ਜਿਹਦੇ ਵਿੱਚ ਅ, ਜਿਹੜੇ ਬੀਬੀਆਂ, ਬੱਚੇ ਉਹ ਇਸ ਜਿਹੜੀ ਸੱਤ ਫੁੱਟ ਚੌੜਾ ਰਸਤਾ ਬਣਾਉਣਾ ਉਹਦੇ ਤੇ ਸੈਰ ਕਰਕੇ ਔਰ ਇਹਨਾਂ ਮਸ਼ੀਨਾਂ ਦੀ ਅ, ਫਾਇਦਾ ਲੈ ਕੇ ਆਪਣੀ ਸਿਹਤ ਨੂੰ ਜਿਹੜਾ ਉਹ ਤੰਦਰੁਸਤ ਬਣਾ ਸਕਦੇ ਆ। ਸੋ ਇਹ ਉਪਰਾਲਾ ਜਿਹੜਾ ਹੈਗਾ ਸਰਦਾਰ ਮਲਕੀਤ ਸਿੰਘ ਜੌਹਲ ਉਹਨਾਂ ਦੇ ਸੁਪੁੱਤਰਾਂ ਰਣਵੀਰ ਸਿੰਘ ਜੌਹਲ ਔਰ ਡਾਕਟਰ ਗੁਰਪ੍ਰੀਤ ਸਿੰਘ ਜੌਹਲ ਉਹਨਾਂ ਵੱਲੋਂ ਕੀਤਾ ਜਾ ਰਿਹਾ, ਜੋ ਕਿ ਬਾਪੂ ਉਜਾਗਰ ਸਿੰਘ ਜੌਹਲ ਹੁਣਾਂ ਦੀ ਪਰਿਵਾਰ ਹੈ। ਕੈਨੇਡਾ ਤੇ ਅਮਰੀਕਾ ਦੇ ਵਿੱਚ ਬੈਠੇ ਆ, ਪਰੰਤੂ ਉਹਨਾਂ ਦੀ ਸੋਚ ਜਿਹੜੀ ਆ ਉਹ ਪਿੰਡ ਪ੍ਰਤੀ ਬਹੁਤ ਅ, ਅੱਛੀ ਆ ਔਰ ਉਹ ਪਿੰਡ ਦੇ ਹਮੇਸ਼ਾ ਕੰਮਾਂ ਦੇ ਵਿੱਚ ਯੋਗਦਾਨ ਪਾਉਂਦੇ ਰਹਿੰਦੇ ਆ। ਧੰਨਵਾਦ।
ਮੈਂ ਸਰਪੰਚ ਸੋਨੀਆ ਦਾਦਰਾ ਆਪਣੇ ਵੱਲੋਂ, ਸਮੂਹ ਗ੍ਰਾਮ ਪੰਚਾਇਤ ਵੱਲੋਂ, ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਸਰਦਾਰ ਰਣਬੀਰ ਸਿੰਘ ਜੋਹਲ ਤੇ ਡਾਕਟਰ ਗੁਰਪ੍ਰੀਤ ਸਿੰਘ ਜੋਹਲ, ਜਿਨ੍ਹਾਂ ਨੇ ਆਪਣੇ ਪਿਤਾ ਸਰਦਾਰ ਉਜਾਗਰ ਸਿੰਘ ਤੇ ਦਾਦਾ ਜੀ ਸਰ ਸਰਦਾਰ ਮਲਕੀਤ ਸਿੰਘ ਜੌਹਲ ਦੇ ਨਾਂ ਤੇ ਇਹ ਗਰਾਊਂਡ ਬਣਾਉਣ ਦਾ ਨਿਸ਼ਚੈ ਕੀਤਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਸ਼ਲਾਘਾਯੋਗ ਕੰਮ ਆ ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਇਸ ਗਰਾਊਂਡ ਦਾ ਬੱਚਿਆਂ ਨੂੰ ਬਹੁਤ ਫਾਇਦਾ ਹੋਣਾ ਆ। ਨਸ਼ਿਆਂ ਤੋਂ ਨਿਕਲ ਕੇ ਬੱਚੇ ਚੰਗੇ ਪਾਸੇ ਆਉਣਗੇ, ਆਪਣੀ ਸਿਹਤ ਬਣਾਉਣਗੇ ਤੇ ਉਹਨਾਂ ਦੇ ਵਿਚਾਰ ਵੀ ਅਗਾਂਹ ਵਧੂ ਬਣਨਗੇ। ਇਸ ਕੰਮ ਲਈ ਅਸੀਂ ਸਾਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।